ਤਿੰਨ ਚਾਰ ਵਾਰੀ ਰੋਏ ਹਾਂ ਅਸੀਂ ਫਿਲਮ ਦੇ ਵਿੱਚ, ਕਿਉਂਕਿ ਹਰ ਰਿਸ਼ਤੇ ਦੀ ਗੱਲ ਕੀਤੀ ਗਈ ਹੈ, ਹਰ ਮੂਮੈਂਟ ਤੇ ਘੁੱਗੀ ਭਾਜੀ ਨੇ ਇੱਕ ਬਹੁਤ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਸਮਝਾਇਆ।
ਹਰ ਬੰਦਾ ਅੱਜ ਦੀ ਡੇਟ 'ਚ ਆਪ ਹੀ ਸਿਆਣਾ ਬਣਿਆ ਫਿਰਦਾ ਵੀ ਮੈਨੂੰ ਹੀ ਵੱਧ ਪਤਾ। ਉਹਨੂੰ ਉਹਦੇ ਵੱਲ ਤਾਂ ਦੇਖਦਾ ਹੀ ਨਹੀਂ ਵੀ ਉਹ ਉੱਤੇ ਕਾਹਦੇ ਲਈ ਬੈਠਾ।
ਮੀਡੀਆ ਵੀ ਕਹਿੰਦੇ ਕੁਝ ਡਿਫਰੈਂਟ ਲੈ ਕੇ ਆਓ, ਸਾਰੇ ਕਹਿੰਦੇ ਤੁਸੀਂ ਡਿਫਰੈਂਟ ਲੈ ਕੇ ਆਓ। ਇਸ ਵਾਰੀ ਟਰਾਈ ਕੀਤੀ ਹੈ ਕੁਝ ਡਿਫਰੈਂਟ ਲੈ ਕੇ ਆਈਏ, ਤਾਂ ਤੁਸੀਂ ਪਸੰਦ ਕੀਤੀ, ਮੈਨੂੰ ਬਹੁਤ ਖੁਸ਼ੀ ਹੈ, ਮਾਣ ਹੈ ਜੀ।
ਮੈਂ ਜਦੋਂ ਅਰਦਾਸ ਕਰਦਾ, ਮੈਂ ਆਪਣੇ ਲਈ ਕੁਝ ਨਹੀਂ ਮੰਗਦਾ, ਮੈਂ ਸਰਬੱਤ ਦਾ ਭਲਾ ਮੰਗਦਾ।
ਮੰਗੀਦਾ, ਇਹੀ ਮੰਗੀਦਾ।
ਉਹਦੇ ਵਿੱਚ ਮੈਂ ਵੀ ਮੈਂ ਹੀ, ਉਹਦੇ ਵਿੱਚ ਮੈਂ ਵੀ ਆਉਂਦਾ। ਇਸ ਕਰਕੇ ਤੁਸੀਂ ਪਰਸਨਲੀ ਆਪਣੇ ਲਈ ਕੁਝ ਨਹੀਂ ਮੰਗ ਸਕਦੇ, ਤੁਸੀਂ ਸਾਰਿਆਂ ਲਈ ਮੰਗੋ। ਮੈਂ ਇਹ ਕਹਿਣਾ ਨਾ ਵੀ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਹੋਣ।
Ardaas ਸਰਬੱਤ ਦੇ ਭਲੇ ਦੀ ਅੱਜ ਜਲੰਧਰ ਦੇ ਵਿੱਚ ਸਕਰੀਨਿੰਗ ਹੋਈ ਹੈ। ਮੇਰੇ ਨਾਲ Kulwinder Kally ਜੀ, Gurlej Akhtar ਜੀ ਔਰ ਭਾਨਾ ਐਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਾ ਕਮਾਲ ਫਿਲਮ ਹੈ।
Thank you so much ਜੀ।
ਸੋ ਸਭ ਤੋਂ ਪਹਿਲਾਂ ਤਾਂ ਇਹੀ ਗੱਲ ਹੈ, ਅਰਦਾਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵ ਹੈ, ਹਰ ਇਨਸਾਨ ਅਰਦਾਸ ਕਰਦਾ, ਪਰ ਇੱਥੇ ਨਾ ਕਿਤੇ ਨਾ ਕਿਤੇ ਉਹ ਸੀਗਾ ਕਿ ਯਾਰ ਅਰਦਾਸ ਕਿਵੇਂ, ਮਤਲਬ ਕੀ ਕੰਮ ਕਰੂਗੀ, ਪਰ ਜਦੋਂ ਅਸੀਂ ਫਿਲਮ ਦੇਖਦੇ ਹਾਂ ਮੈਨੂੰ ਲੱਗਦਾ ਹਰ ਅੱਖ ਨਮ ਹੋ ਰਹੀ ਸੀ ਜਦੋਂ ਰਿਸ਼ਤਿਆਂ ਦੀ ਗੱਲ ਹੁੰਦੀ ਸੀ, ਜਦੋਂ ਭੈਣ ਭਰਾਵਾਂ ਦੀ ਗੱਲ ਹੁੰਦੀ ਸੀਗੀ। ਸੋ ਕਿੰਨਾ ਕੁ ਚੈਲੰਜਿੰਗ ਸੀਗਾ ਇਸ ਫਿਲਮ ਦੇ ਵਿੱਚ?
ਸਾਡੇ ਲਈ ਤਾਂ ਬਹੁਤ ਜ਼ਿਆਦਾ ਚੈਲੰਜਿੰਗ ਸੀਗਾ, ਕਿਉਂਕਿ ਹਮੇਸ਼ਾ ਹੀ ਮੀਡੀਆ ਵੀ ਕਹਿੰਦੇ ਕੁਝ ਡਿਫਰੈਂਟ ਲੈ ਕੇ ਆਓ, ਸਾਰੇ ਕਹਿੰਦੇ ਤੁਸੀਂ ਡਿਫਰੈਂਟ ਲੈ ਕੇ ਆਓ। ਇਸ ਵਾਰੀ ਟਰਾਈ ਕੀਤੀ ਹੈ ਕੁਝ ਡਿਫਰੈਂਟ ਲੈ ਕੇ ਆਈਏ, ਤਾਂ ਤੁਸੀਂ ਪਸੰਦ ਕੀਤੀ, ਮੈਨੂੰ ਬਹੁਤ ਖੁਸ਼ੀ ਹੈ, ਮਾਣ ਹੈ ਜੀ।
ਜੀ, 13 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ ਔਰ ਕਿੰਨੀ ਕੁ ਲੱਗਦਾ ਆਡੀਅੰਸ, ਮੈਨੂੰ ਲੱਗਦਾ ਕਿ ਆਡੀਅੰਸ ਤੱਕ ਇਹ ਪਹੁੰਚ ਚੁੱਕਾ ਹੈ ਕਿ ਹਾਂ ਯਾਰ ਕੁਛ ਹੈ, ਕਿਉਂਕਿ ਆਡੀਅੰਸ ਨੂੰ ਸਮਝਣਾ ਵੀ ਬੜਾ ਮੁਸ਼ਕਿਲ ਹੈ। ਕਦੀ ਆਡੀਅੰਸ ਕਹਿੰਦੀ ਹੈ ਕਿ ਕਾਮੇਡੀ ਚਾਹੀਦੀ ਹੈ, ਕਦੀ ਕਹਿੰਦੀ ਹੈ ਕਿ ਸੀਰੀਅਸ ਚਾਹੀਦਾ, ਜੋ ਸੀਰੀਅਸ ਹੁੰਦਾ ਫਿਰ ਕਾਮੇਡੀ ਦੀ ਮੰਗ ਕਰਦੀ ਹੈ। ਸੋ ਕਿਤੇ ਨਾ ਕਿਤੇ ਲੱਗਦਾ ਕਿ ਆਡੀਅੰਸ ਨੂੰ ਸਮਝਣਾ ਕਿਤੇ ਨਾ ਕਿਤੇ ਮੁਸ਼ਕਿਲ ਹੈ।
ਦੇਖੋ, ਇਹ ਹੁਣ ਕੰਮ ਤੁਹਾਡਾ ਹੈ, ਤੁਸੀਂ ਸਾਤੋਂ ਕਿਹਾ ਸੀ ਵੀ ਕੁਝ ਡਿਫਰੈਂਟ ਬਣਾ ਕੇ ਲਿਆਓ, ਅਸੀਂ ਡਿਫਰੈਂਟ ਲੈ ਕੇ ਆਏ ਹਾਂ। ਹੁਣ ਤੁਸੀਂ ਆਡੀਅੰਸ ਨੂੰ ਮੈਸੇਜ ਦਿਓ ਵੀ ਇਹ ਤੁਸੀਂ ਦੇਖ ਲਈ ਫਿਲਮ, ਵਧੀਆ ਲੱਗੀ ਹੈ, ਵੀ ਇਹ ਫੈਮਿਲੀ ਦੇ ਨਾਲ ਦੇਖਣ ਵਾਲੀ ਫਿਲਮ ਹੈ।
Gurlej Akhtar ਔਰ Kulwinder Kally ਜੀ ਇੱਥੇ ਮੌਜੂਦ ਨੇ। ਬਾਈ ਜੀ, ਫਿਲਮ ਕਿਵੇਂ ਲੱਗੀ?
ਬਾ ਕਮਾਲ, ਮੇਰੇ ਕੋਲ ਵਰਡ ਨਹੀਂ ਹੈਗੇ, ਮੈਂ ਕੀ ਕਵਾਂ। ਤਿੰਨ ਚਾਰ ਵਾਰੀ ਰੋਏ ਹਾਂ ਅਸੀਂ ਫਿਲਮ ਦੇ ਵਿੱਚ, ਕਿਉਂਕਿ ਹਰ ਰਿਸ਼ਤੇ ਦੀ ਗੱਲ ਕੀਤੀ ਗਈ ਹੈ, ਹਰ ਮੂਮੈਂਟ ਤੇ ਘੁੱਗੀ ਭਾਜੀ ਨੇ ਇੱਕ ਬਹੁਤ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਸਮਝਾਇਆ, ਕਿਉਂਕਿ ਅੱਜ ਕੱਲ੍ਹ ਸਾਨੂੰ ਸਮਝਣ ਦੀ ਲੋੜ ਹੈ। ਅਸੀਂ ਹੱਦ ਤੋਂ ਵੱਧ ਸਿਆਣੇ ਹੋ ਗਏ ਹਾਂ ਸਾਰੇ ਜਣੇ। ਅਸੀਂ ਕਿਸੇ ਦੀ ਗੱਲ, ਸਾਡੇ ਕੋਲ ਪੇਸ਼ੈਂਸ ਨਹੀਂ ਹੈਗੀ, ਅਸੀਂ ਕਿਸੇ ਦੀ ਗੱਲ ਨਹੀਂ ਸੁਣ ਸਕਦੇ, ਪਰ ਇਹ ਚੰਗਾ ਨਹੀਂ ਹੈਗਾ, ਕਿਉਂਕਿ ਜਿਹੜੀਆਂ ਬਜ਼ੁਰਗਾਂ ਦੀਆਂ ਗੱਲਾਂ ਕਹੀਆਂ ਹੁੰਦੀਆਂ ਉਹ ਕਿਤੇ ਨਾ ਕਿਤੇ ਫਿਰ ਤੁਹਾਨੂੰ ਲੇਟਰ ਔਨ ਯਾਦ ਆਉਂਦੀਆਂ। ਪਰ ਜੇ ਅਸੀਂ ਉਸ 'ਤੇ ਪਹਿਲਾਂ ਹੀ ਅਮਲ ਕਰ ਲਈਏ, ਜਦੋਂ ਛੋਟੇ ਹੁੰਦੇ ਉੱਤੇ ਅਮਲ ਕਰਨਾ ਸ਼ੁਰੂ ਕਰ ਦਈਏ, ਤਾਂ ਫਿਰ ਉਹ ਸਾਡੀ ਜ਼ਿੰਦਗੀ ਬਹੁਤ ਸਮੂਥ ਨਿਕਲਦੀ ਹੈ।
ਡਾਇਲੋਗ ਬੜਾ ਬਾਕਮਾਲ ਫਿਲਮ ਦੇ ਵਿੱਚ, ਕਹਿੰਦੇ ਵੀ ਅਸੀਂ ਛੋਟੇ ਛੋਟੇ ਆਪ ਹੀ ਰੱਬ ਬਣ ਚੁੱਕੇ ਹਾਂ।
ਹਾਂਜੀ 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 ਹਾਂਜੀ।
ਬਹੁਤ ਵੱਡੀ ਗੱਲ ਸੀ ਉਹ।
ਬਹੁਤ ਵੱਡੀ ਗੱਲ, ਬਹੁਤ।
ਸਹੀ ਗੱਲ ਹੈ ਇਹ, ਕਿਉਂਕਿ ਹਰ ਬੰਦਾ ਅੱਜ ਦੀ ਡੇਟ 'ਚ ਆਪ ਹੀ ਸਿਆਣਾ ਬਣਿਆ ਫਿਰਦਾ ਵੀ ਮੈਨੂੰ ਹੀ ਵੱਧ ਪਤਾ। ਉਹਨੂੰ ਉਹਦੇ ਵੱਲ ਤਾਂ ਦੇਖਦਾ ਹੀ ਨਹੀਂ ਵੀ ਉਹ ਉੱਤੇ ਕਾਹਦੇ ਲਈ ਬੈਠਾ।
ਸੋ ਬਹੁਤ ਸਾਰੇ ਇਦਾਂ ਦੇ ਮੈਸੇਜ ਹੈਗੇ ਨੇ ਮੂਵੀ ਦੇ ਵਿੱਚ ਜਿਹੜੇ ਸਾਨੂੰ ਅਮਲ ਕਰਨ ਦੀ ਲੋੜ ਹੈ।
ਜਦੋਂ ਫਿਲਮ ਦੇਖਦੇ ਪਏ ਸੀਗੇ, ਕੁਝ ਅਜਿਹਾ ਲੱਗਾ ਉਸ ਫਿਲਮ ਦੇ ਵਿੱਚ ਕਿ ਯਾਰ ਆਹ ਮੇਰੇ ਨਾਲ ਬੀਤ ਚੁੱਕਾ ਹੈ ਜਾਂ ਆਹ ਮੈਂ ਕੀਤਾ ਸੀਗਾ, ਉਹਦੇ ਕੋਲੋਂ ਮਾਫੀ ਮੰਗੂਗਾ, ਜਾਂ ਕੁਝ ਇਦਾਂ ਦਾ ਆਪਣੇ ਨਾਲ ਅਟੈਚ ਹੋਇਆ ਕੁਝ?
ਬਹੁਤ ਕੁਝ ਹੁੰਦਾ ਆਪਣੀ ਲਾਈਫ 'ਚ। ਇਹ ਆਪਣੀ ਲਾਈਫ ਦੀਆਂ ਤਾਂ ਗੱਲਾਂ ਨੇ ਸਾਰੀਆਂ, ਇਹ ਸੱਚਾਈ ਹੈ ਮੂਵੀ ਦੇ ਵਿੱਚ ਜੋ ਵੀ ਹੈ। ਇਹ ਕੋਈ ਮਤਲਬ ਮਨ ਘੜਤ ਗੱਲਾਂ ਨਹੀਂ ਹੈਗੀਆਂ, ਇਹ ਆਮ ਬੰਦੇ ਦੀ ਜ਼ਿੰਦਗੀ 'ਚ ਬੀਤ ਰਹੀਆਂ ਨੇ। ਕਿੰਨੇ ਰਿਸ਼ਤੇ ਆ ਜਿਹੜੇ ਆਪਾਂ ਉਦਾਂ ਹੀ ਨਿਭਾਈ ਜਾਂਦੇ ਆ, ਜਿਹੜੇ ਆਪਾਂ ਨੂੰ ਪਤਾ ਹੁੰਦਾ ਕਿ ਯਾਰ ਇਹ ਮਤਲਬ ਲਈ ਜੁੜੇ ਹੋਏ ਆ, ਨਿਭਾਉਂਦੇ ਆ ਨਾ। ਉਹ ਲਿਫਾਫੇ ਵਾਲੀ ਜਿਹੜੀ ਗੱਲ ਸੀ, ਖਾਲੀ ਲਿਫਾਫੇ।
ਵੱਡੇ ਹੋਣ ਦਾ ਫਰਜ਼ ਜਿਹੜਾ ਨਾ, ਉਹ ਬਸ ਉਹ ਸਮਝਦਾਰ ਜਿਹੜੇ ਸਮਝ ਗਏ ਉਹ ਬਸ ਸਮਝ ਗਏ। ਬਸ ਉਹ ਸਮਝਣ ਦੀ ਗੱਲ ਹੈ। ਬਸ ਉਹ ਲਿਫਾਫੇ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ। ਜਦੋਂ ਤੁਸੀਂ ਉਹਨੂੰ ਖੋਲੋਗੇ ਨਾ ਲਿਫਾਫੇ ਨੂੰ, ਆਪਣੀ ਜ਼ਿੰਦਗੀ ਨੂੰ ਖੋਲੋ, ਫਿਰ ਤੁਹਾਨੂੰ ਪਤਾ ਲੱਗੇਗਾ ਆਪਾਂ ਕਿੱਥੇ ਸਟੈਂਡ ਕਰਦੇ ਹਾਂ। ਬਸ।
ਬਾਬਾ ਗੁਲਾਬ ਸਿੰਘ ਨੇ ਕੱਲ੍ਹ ਇੱਕ ਗੱਲ ਕਹੀ, ਕਹਿੰਦੇ ਕਿ ਬਹੁਤ ਵੱਡੀ ਗੱਲ ਕਹੀ ਉਹਨਾਂ ਨੇ, ਕਹਿੰਦੇ ਵੀ ਅਜਿਹੀਆਂ ਫਿਲਮਾਂ ਜਿਹੜੀਆਂ ਨੇ ਉਹ ਸਾਲ 'ਚ ਇੱਕ ਨਹੀਂ, ਉਹ ਮਹੀਨੇ ਦੇ ਵਿੱਚ ਇੱਕ ਬਣਨੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਆਡੀਅੰਸ ਵੀ ਹੁਣ ਚਾਹੁੰਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ।
ਹਾਂਜੀ ਹਾਂਜੀ।
ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਸਾਡੀ ਜਨਰੇਸ਼ਨ ਨੂੰ ਰਿਸ਼ਤਿਆਂ ਦੇ ਨਾਲ ਮਤਲਬ ਹੀ ਨਹੀਂ ਰਹਿ ਗਿਆ। ਹਰ ਬੰਦਾ ਆਪਣੀ ਭੱਜ ਦੌੜ ਭੱਜ 'ਚ ਲੱਗਾ, ਆਪਣੇ ਆਪ 'ਚ ਬਿਜ਼ੀ ਆ ਵੀ ਮੈਂ ਪਤਾ ਨਹੀਂ ਕੀ ਬਣ ਗਿਆ। ਜਦ ਕਿ ਉਹ ਬੱਚੇ ਨੇ ਕਿੰਨੀ ਅੱਛੀ ਗੱਲ ਕੀਤੀ ਹੈ ਜੋਤੀ ਨੇ, ਕਿ ਗਿੱਪੀ ਬਾਈ ਉਹਨੂੰ ਪੁੱਛ ਰਿਹਾ ਕਿ ਤੂੰ ਕੀ ਬਣੇਗੀ ਵੱਡੀ ਹੋ ਕੇ, ਉਹ ਕਹਿੰਦੀ ਮੈਂ ਇੱਕ ਚੰਗੇ ਇਨਸਾਨ ਬਣਾਂਗੀ। ਇਹ ਬਹੁਤ ਵੱਡੀ ਗੱਲ ਆ। ਅੱਜ ਦੀ ਡੇਟ 'ਚ ਚੰਗੇ ਇਨਸਾਨ ਕਿੱਥੇ ਮਿਲ ਰਹੇ ਆਪਾਂ ਨੂੰ? ਨਹੀਂ ਮਿਲ ਰਹੇ, ਸਾਰੀ ਦੁਨੀਆ ਦੇਖ ਰਹੇ ਆ। ਸੋ ਚੰਗੇ ਇਨਸਾਨ ਬਣਨਾ ਹੀ ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ। ਬਹੁਤ ਸਾਨੂੰ ਆਪਣੇ ਆਪ ਵੱਲ ਝਾਤੀ ਮਾਰਨ ਦੀ ਲੋੜ ਹੈ।
ਅਸੀਂ ਗੁਰਦੁਆਰੇ ਜਾਂਦੇ ਆ, ਉਹਦੇ ਵਿੱਚ ਬੜੇ ਅੱਛੇ ਅੱਛੇ ਮੈਸੇਜ।
ਬਾਈ ਜੀ ਕੋਈ ਸੁਣਿਆ
ਆਪਾਂ ਗੁਰਦੁਆਰੇ ਜਾਂਦੇ ਹਾਂ, ਆਪਾਂ ਇੱਕ ਨਾ ਘਰੋਂ ਯਾਰ ਆਹ ਮੇਰਾ ਕੰਮ ਹੋ ਜਾਵੇ ਤੇ ਮੈਂ ਪਹਿਲਾਂ ਹੀ ਆਪਾਂ ਇੱਕ ਸ਼ਰਤ ਰੱਖ ਕੇ ਜਾਂਦੇ ਹਾਂ, ਹਾਂ ਵੀ ਜਿਹੜਾ ਇਹ ਨਹੀਂ ਹੋਣਾ ਚਾਹੀਦਾ।
ਰੱਬ ਨੂੰ ਆਰਡਰ ਕਰਦੇ, ਵਾਹਿਗੁਰੂ ਨੂੰ ਆਰਡਰ ਕਰਦੇ ਆ, ਪਰ ਰੱਬ ਨੂੰ ਆਰਡਰ ਕਰਦੇ।
ਅਸੀਂ ਰੱਬ ਨਾਲ ਥੋੜ੍ਹੀ ਸ਼ਰਤ ਲਾ ਸਕਦੇ ਹਾਂ, ਹੈ ਨਾ? ਬਾਬੇ ਨਾਨਕ ਨਾਲ, ਗੁਰੂ ਗੋਬਿੰਦ ਸਿੰਘ ਉਹਨਾਂ ਨਾਲ ਥੋੜ੍ਹੀ ਅਸੀਂ ਸ਼ਰਤਾਂ ਲਾ ਸਕਦੇ ਹਾਂ। ਅਸੀਂ ਤਾਂ ਉਹਨਾਂ ਤੋਂ ਹੱਥ ਜੋੜ ਕੇ ਮੰਗਣਾ ਵੀ ਬਸ ਸਰਬੱਤ ਦਾ ਭਲਾ। ਮੈਂ ਕਹਿੰਦਾ ਹੁੰਦਾ, ਮੈਂ ਹਮੇਸ਼ਾ ਜੋ ਮੈਂ ਕਰਦਾ ਸਵੇਰੇ, ਮੈਂ ਜਦੋਂ ਅਰਦਾਸ ਕਰਦਾ, ਮੈਂ ਆਪਣੇ ਲਈ ਕੁਛ ਨਹੀਂ ਮੰਗਦਾ, ਮੈਂ ਸਰਬੱਤ ਦਾ ਭਲਾ ਮੰਗਦਾ।
ਕੁਛ ਵੀ ਨਹੀਂ ਮੰਗੀਦਾ, ਇਹੀ ਮੰਗੀਦਾ ਸਰਬੱਤ ਦਾ ਭਲਾ।
ਉਹਦੇ ਵਿੱਚ ਮੈਂ ਵੀ ਮੈਂ ਹੀ, ਉਹਦੇ ਵਿੱਚ ਮੈਂ ਵੀ ਆਉਂਦਾ। ਇਸ ਕਰਕੇ ਤੁਸੀਂ ਪਰਸਨਲੀ ਆਪਣੇ ਲਈ ਕੁਛ ਨਹੀਂ ਮੰਗ ਸਕਦੇ, ਤੁਸੀਂ ਸਾਰਿਆਂ ਲਈ ਮੰਗੋ। ਮੈਂ ਇਹ ਕਹਿੰਦਾ ਨਾ ਵੀ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਹੋਣ, ਸਾਰਿਆਂ ਦੇ ਪਰਿਵਾਰ ਤੰਦਰੁਸਤ ਰਹਿਣ, ਕਿਸੇ ਦੇ ਘਰ 'ਚ ਕੋਈ ਦੁੱਖ ਤਕਲੀਫ ਨਾ ਹੋਵੇ। ਜਿਹੜੀਆਂ ਬਣੀਆਂ ਹੋਈਆਂ ਚਲੋ ਉਹ ਤੇ ਆਉਣੀਆਂ, ਬਟ ਜ਼ਿੰਦਗੀ ਸਮੂਥ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਪਿਆਰ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਹਾਡੇ ਕੋਲ ਮਾਲਕ ਨੇ ਤੁਹਾਨੂੰ ਕੁਛ ਦਿੱਤਾ, ਜੇ ਤੁਸੀਂ ਕਿਸੇ ਲਈ ਕੁਛ ਕਰ ਸਕਦੇ ਆ ਤੇ ਉਹ ਕਰੋ। ਉਹ ਇਹ ਸੋਚ ਕੇ ਨਾ ਕਰੋ ਵੀ ਮੈਂ ਇਹਦੇ ਲਈ ਕੀਤਾ, ਉਹ ਤੁਸੀਂ ਆਪਣੇ ਲਈ ਕਰ ਰਹੇ ਹੋ, ਕਿਸੇ ਲਈ ਨਹੀਂ ਕਰ ਰਹੇ। ਜੇ ਕਿਸੇ ਲਈ ਤੁਸੀਂ 20 ਰੁਪਈਏ 100 ਰੁਪਈਆ ਕਿਸੇ ਨੂੰ ਦਿੰਦੇ ਹੋ ਨਾ, ਉਹ ਉਹਨੂੰ ਨਹੀਂ ਤੁਸੀਂ ਦੇ ਰਹੇ, ਤੁਸੀਂ ਆਪਣੇ ਆਪ ਨੂੰ ਦੇ ਰਹੇ ਹੋ, ਤੁਸੀਂ ਆਪਣਾ ਹੀ ਸੁਧਾਰ ਰਹੇ ਹੋ। ਗਾਂਹ ਜਾ ਕੇ ਤੁਹਾਨੂੰ ਤੁਸੀਂ ਉਹਦਾ ਤੁਹਾਨੂੰ ਪਤਾ ਲੱਗਦਾ ਵੀ ਹਾਂ ਯਾਰ ਮੈਂ ਕਿਸੇ ਲਈ ਕੁਛ ਕੀਤਾ ਸੀ। ਤੁਹਾਨੂੰ ਕਿਤੇ ਨਾ ਕਿਤੇ ਆਪਾਂ ਕਹਿ ਨਹੀਂ ਦਿੰਦੇ ਯਾਰ ਕੋਈ ਦਿੱਤਾ ਲਿਆ ਗਿਆ, ਉਹ ਕੀ ਦਿੱਤਾ ਲਿਆ ਹੁੰਦਾ, ਉਹ ਇਹੀ ਹੁੰਦਾ।
ਅੱਗੇ ਆ ਗਿਆ।
ਤੇ ਇਹ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਦਸਵੰਧ ਕੱਢਿਆ ਕਰੋ, ਜੇ ਤੁਸੀਂ ਕੁਛ ਕਰ ਸਕਦੇ ਹੋ ਜ਼ਰੂਰ ਕਰੋ। ਤੇ ਬਸ ਮੈਂ ਤਾਂ ਇਹੀ ਅਰਦਾਸ ਕਰੂੰਗਾ ਵੀ ਅਰਦਾਸ ਮੂਵੀ ਦੇਖ ਕੇ ਆਏ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਇਹ ਬਹੁਤ ਵਧੀਆ ਚੱਲੇ, ਔਰ ਇਹ ਵੱਧ ਤੋਂ ਵੱਧ ਸਾਡੇ ਬੱਚੇ ਖਾਸ ਕਰਕੇ ਦੇਖਣ ਜਾਣ ਤੇ ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ, ਜਿਨ੍ਹਾਂ ਨੂੰ ਅਸੀਂ ਦੱਸਣਾ। ਅਸੀਂ ਘਰ ਬਿਠਾ ਕੇ ਕਈ ਵਾਰੀ ਕਹਿੰਦੇ ਨਾ, ਘਰ ਦਾ ਜੋਗੀ ਜੋਗੜਾ, ਤੇ ਅਸੀਂ ਨਹੀਂ ਕਈ ਵਾਰੀ ਬੱਚਿਆਂ ਨੂੰ ਉਹ ਚੀਜ਼ਾਂ ਸਮਝਾ ਸਕਦੇ ਜਿਹੜੀਆਂ ਉਹ ਦੂਸਰਾ ਬੰਦਾ ਸਮਝਾ ਸਕਦਾ ਹੁੰਦਾ। ਇਹ ਸਾਡੇ ਕੋਲ ਇੱਕ ਪਲੇਟਫਾਰਮ ਹੈ ਜਿਹਦੇ ਤੇ ਅਸੀਂ ਜਾ ਕੇ ਇਹ ਚੀਜ਼ਾਂ ਸਿੱਖ ਸਕਦੇ ਹਾਂ, ਇੱਕ ਦੂਜੇ ਨੂੰ ਦੱਸ ਸਕਦੇ ਹਾਂ। ਸਾਰਿਆਂ ਨੂੰ ਸਿੱਖਣ ਦੀ ਲੋੜ ਹੈ, ਇਹੀ ਹੈ।
ਤੁਸੀਂ ਗੁਰਲੇਜ਼ ਮੈਮ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹੂੰਗੀ ਕਿ ਬਹੁਤ ਅੱਛੀ ਮੂਵੀ ਹੈ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਜਾਣੇ ਆਪਣੇ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਨਾਲ ਜ਼ਰੂਰ ਦੇਖ ਕੇ ਆਇਓ ਮੂਵੀ। ਤੁਹਾਡਾ ਜਿਹੜਾ ਤੁਸੀਂ ਟਾਈਮ ਕੱਢੋਗੇ ਉਹ ਵਿਅਰਥ ਨਹੀਂ ਜਾਊਗਾ।